ਫਰੀਦਕੋਟ ਤੋਂ ਸਾਹਮਣੇ ਆਏ ਲੋਕ ਸਭਾ ਦੇ ਨਤੀਜਿਆਂ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ, ਕਿਉਂਕਿ ਮੁੱਖ ਮੁਕਾਬਲਾ ਚਾਰ ਪਾਰਟੀਆਂ ਦੇ ਵਿੱਚ ਮੰਨਿਆ ਜਾ ਰਿਹਾ ਸੀ। ਕਿਹਾ ਜਾ ਰਿਹਾ ਸੀ ਕਿ ਇਹ ਮੁੱਖ ਮੁਕਾਬਲਾ Aam Aadmi Party ਅਤੇ Congress ਪਾਰਟੀ ਦੇ ਵਿਚਾਲੇ ਹੋਵੇਗਾ, ਪਰ ਸਾਹਮਣੇ ਆਏ ਨਤੀਜਿਆਂ ਨੇ ਸਾਰਾ ਕੁਝ ਬਦਲ ਕੇ ਰੱਖ ਦਿੱਤਾ ਹੈ। ਜੇਕਰ ਗੱਲ ਕਰੀਏ ਨਤੀਜਾ ਦੀ, ਤਾਂ ਇਸ ਮੌਕੇ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਖਾਲਸਾ ਪਹਿਲੇ ਨੰਬਰ ਤੇ ਚੱਲਦੇ ਦਿਖਾਈ ਦੇ ਰਹੇ ਨੇ। ਉਹਨਾਂ ਨੂੰ ਹੁਣ ਤੱਕ ਦੋ ਲੱਖ ਛੱਬੀ ਹਜ਼ਾਰ ਪੰਜ ਸੌ ਉਣੰਜਾ ਵੋਟਾਂ ਪੈ ਚੁੱਕੀਆਂ ਨੇ ਤੇ ਉਹ ਇਸ ਮੌਕੇ ਪਚਵੰਜਾ ਹਜ਼ਾਰ ਅੱਠ ਸੌ ਬਿਆਸੀ ਦੀ ਲੀਡ ਦੇ ਨਾਲ ਅੱਗੇ ਚੱਲਦੇ ਦਿਖਾਈ ਦੇ ਰਹੇ ਨੇ। ਤੇ ਦੂਜੇ ਨੰਬਰ ਤੇ Aam Aadmi Party ਦੇ ਉਮੀਦਵਾਰ ਕਰਮਜੀਤ ਸਿੰਘ ਅਨਮੋਲ, ਜੋ ਕਿ ਭਗਵੰਤ ਮਾਨ ਦੇ ਦੋਸਤ ਵੀ ਨੇ ਅਤੇ ਕਲਾਕਾਰ, ਮਸ਼ਹੂਰ ਕਲਾਕਾਰ ਪੰਜਾਬ ਦੇ ਨੇ, ਉਹਨਾਂ ਨੂੰ Aam Aadmi Party ਨੇ ਆਪਣਾ ਉਮੀਦਵਾਰ ਐਲਾਨਿਆ ਸੀ ਤੇ ਉਹ ਦੂਜੇ ਨੰਬਰ ਤੇ ਰਹਿੰਦੇ ਦਿਖਾਈ ਦੇ ਰਹੇ ਨੇ। ਉਹਨਾਂ ਨੂੰ ਵੋਟਾਂ ਇੱਕ ਲੱਖ ਸੱਤਰ ਹਜ਼ਾਰ ਛੇ ਸੌ ਸਤਾਹਠ ਵੋਟਾਂ ਪਈਆਂ ਨੇ। ਤੇ ਤੀਸਰੇ ਨੰਬਰ ਤੇ ਕਾਂਗਰਸੀ ਉਮੀਦਵਾਰ ਅਮਰਜੀਤ ਕੌਰ ਸਾਹੋਕੇ ਰਹਿੰਦੇ ਦਿਖਾਈ ਦੇ ਰਹੇ ਨੇ। ਅਮਰਜੀਤ ਕੌਰ ਸਾਹੋਕੇ ਨੂੰ ਹੁਣ ਤੱਕ ਇੱਕ ਲੱਖ ਚੌਦਾਂ ਹਜ਼ਾਰ ਨੌ ਸੌ ਉਨਾਸੀ ਵੋਟਾਂ ਪਈਆਂ ਨੇ। ਤੇ ਚੌਥੇ ਨੰਬਰ ਤੇ Shiromani Akali Dal ਦੇ ਉਮੀਦਵਾਰ ਰਾਜਵਿੰਦਰ ਸਿੰਘ ਧਰਮਕੋਟ ਨੇ, ਉਹਨਾਂ ਨੂੰ ਇੱਕ ਲੱਖ ਚਾਰ ਹਜ਼ਾਰ ਪੰਜ ਸੌ ਤਰੇਹਠ ਵੋਟਾਂ ਪਈਆਂ ਨੇ। ਤੇ ਪੰਜਵੇਂ ਨੰਬਰ ਤੇ ਜਿਨ੍ਹਾਂ ਦਾ ਸਭ ਤੋਂ ਵੱਧ ਵਿਰੋਧ ਇਸ ਲੋਕ ਸਭਾ ਚੋਣਾਂ ਦੇ ਵਿੱਚ ਹੋਇਆ ਹੈ, ਉਹ ਨੇ ਭਾਜਪਾ ਦੇ ਉਮੀਦਵਾਰ ਹੰਸਰਾਜ ਹੰਸ। ਭਾਜਪਾ ਦੇ ਉਮੀਦਵਾਰ ਹੰਸਰਾਜ ਹੰਸ ਨੂੰ ਹੁਣ ਤੱਕ ਕੁੱਲ ਇਕਿਆਸੀ ਹਜ਼ਾਰ ਨੌ ਸੌ ਤੇਰਾਂ ਵੋਟਾਂ ਪਈਆਂ ਨੇ। ਪਹਿਲੇ ਨੰਬਰ ਤੇ ਆਜ਼ਾਦ ਉਮੀਦਵਾਰ, ਫਰੀਦਕੋਟ ਤੋਂ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਖਾਲਸਾ ਚੱਲਦੇ ਦਿਖਾਈ ਦੇ ਰਹੇ ਨੇ। ਸਰਬਜੀਤ ਸਿੰਘ ਖਾਲਸਾ ਇਸ ਮੌਕੇ ਪਚਵੰਜਾ ਹਜ਼ਾਰ ਅੱਠ ਸੌ ਬਿਆਸੀ ਦੀ ਲੀਡ ਦੇ ਨਾਲ ਅੱਗੇ ਚੱਲ ਰਹੇ ਨੇ, ਪਹਿਲੇ ਨੰਬਰ ਤੇ ਚੱਲ ਰਹੇ ਨੇ ਤੇ ਉਹਨਾਂ ਨੂੰ ਹੁਣ ਤੱਕ ਦੋ ਲੱਖ ਛੱਬੀ ਹਜ਼ਾਰ ਪੰਜ ਸੌ ਉਣੰਜਾ ਵੋਟਾਂ ਪੈ ਚੁੱਕੀਆਂ ਨੇ। ਤੇ ਦੂਜੇ ਨੰਬਰ ਤੇ Aam Aadmi Party ਦੇ ਉਮੀਦਵਾਰ ਕਰਮਜੀਤ ਸਿੰਘ ਅਨਮੋਲ ਨੇ, ਉਹਨਾਂ ਨੂੰ ਹੁਣ ਤੱਕ ਇੱਕ ਲੱਖ ਸੱਤਰ ਹਜ਼ਾਰ ਛੇ ਸੌ ਸਤਾਹਠ ਵੋਟਾਂ ਪੈ ਚੁੱਕੀਆਂ ਨੇ। ਫਰੀਦਕੋਟ ਦੇ ਇਹਨਾਂ ਨਤੀਜਿਆਂ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ, ਕਿਉਂਕਿ ਦੋ ਸੀਟਾਂ ਤੇ ਹੀ ਆਜ਼ਾਦ ਉਮੀਦਵਾਰ ਅੱਗੇ ਚੱਲ ਰਹੇ ਨੇ। ਇੱਕ ਹੈ ਖਡੂਰ ਸਾਹਿਬ ਦੀ ਸੀਟ ਅਤੇ ਦੂਸਰੀ ਹੈ ਫਰੀਦਕੋਟ ਦੀ ਸੀਟ।